ਦੇ ਭਗਤਾਂ ਦੇ ਸ਼ਬਦ ਕੋਸ਼ ਅੰਦਰ ਅਨਹੋਣੀ ਸ਼ਬਦ ਨਹੀਂ ਹੈ। ਜਿਨ੍ਹਾਂ ਨੇ ਪੂਰਨ ਤੌਰ ਜਿਹੜਾ ਹੋਣਾ ਸੀ, ਅਣਹੋਣੀ ਨਹੀਂ ਹੈ ਕੋਈ ਦੁੱਖ ਵਰਤਿਆ, ਸੁੱਖ ਹੈ, ਹੋਣਾ ਹੀ ਸੀ ਜੀਵਨ ਅੰਦਰ ਤੇ ਬੜਾ ਸੁਖੀ ਜੀਵਨ ਅੰਦਰ। ਇਹ ਸਮਝਿਆ ਜਾਏ, ਅਸੀਂ ਉਹਨੂੰ ਬਦਲ ਨਹੀਂ ਸਕਦੇ, ਟਾਲ ਨਹੀਂ ਸਕਦੇ। ਭਗਤ ਗੁਰਮੁਖ ਬਣਦਾ ਹੀ ਉਹ ਹੈ ਜਿਹੜਾ ਹੋ ਰਹੇ ਕਰਤੂਤ, ਅਰਥ ਹੈ ਕ੍ਰੀਏਸ਼ਨ ਹੈ ਜਿੰਨੀ ਦਾ ਵਾਹਿਗੁਰੂ ਭਲਾ ਹੈ, ਸਵੀਕਾਰ ਕਰ ਲਿਆ। ਫਰੀਦਾ ਦੁੱਖ ਸੁੱਖ ਇੱਕ ਕਰ, ਭਾਵੇਂ ਵੀ ਆ ਮੈਂ ਚਾਹੁੰਦਾ ਹੈ ਕੁਝ ਵੀ ਜੀਵਨ ਚ ਹੈ ਸੋ ਭਲਾ ਤਾਂ ਲੱਭੀ ਦਰਬਾਰ। ਰੱਬ ਦਾ ਦਰਬਾਰ ਲੱਭਾ ਹੀ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਅੱਲਾ ਦਾ ਭਾਇਆ ਹੋਇਆ, ਕੀਤਾ ਹੋਇਆ ਭਾ ਜਾਏ। ਤੇ ਭਾਣਾ ਸ਼ਬਦ ਵੀ ਗੁਰਮੁਖ ਹੋਏ ਭਾਵਨਾ ਤੋਂ ਹੀ ਬਣਿਆ। ਭਾਣਾ ਭਾਵਨਾ ਤੋਂ ਬਣਿਆ, ਭਾਵ ਪ੍ਰੇਮ ਤੋਂ ਬਣਿਆ। ਜਿੱਥੇ ਪ੍ਰੇਮ ਭਾਵ ਹੁੰਦਾ ਉੱਥੇ ਭਾਣਾ ਮੰਨਿਆ ਜਾਂਦਾ, ਬੱਧਾ ਚੱਟੀ 'ਚ ਨਹੀਂ, ਬਾਹਰੋਂ ਬਾਹਰੋਂ ਕਹਿਣ ਦੇ ਨਾਲ ਨਹੀਂ। ਅੰਦਰ ਬੰਦੇ ਦਾ ਮਨ ਦੁਖੀ ਹੁੰਦਾ, ਬਾਹਰੋਂ ਕਹਿ ਦਿੰਦਾ ਬੰਦਾ ਮਜਬੂਰੀ 'ਚ, ਰੱਬ ਜਿਵੇਂ ਤੇਰੀ ਰਜ਼ਾ। ਸਤਿਗੁਰ ਕਹਿੰਦੇ ਕਹਿਣਾ ਨਹੀਂ ਹੈ, ਲਿਖਣਾ ਨਹੀਂ ਹੈ। ਜਿੱਥੇ ਹੁਕਮ ਰਜ਼ਾ ਦਾ ਮਾਰਗ ਆਉਂਦਾ, ਹੁਕਮ ਰਜ਼ਾਈ ਚੱਲਣਾ, ਇਹ ਚੱਲਣਾ ਪੈਣਾ। ਹੁਕਮ ਰਜ਼ਾ ਦਾ ਜੀਵਨ ਜਿਉਣਾ ਪੈਣਾ। ਚੱਲਣ ਦਾ ਅਰਥ ਹੈ ਜੀਵਨ ਜਿਉਣ ਦੇ ਨਾਲ, ਨਾਨਕ ਲਿਖਿਆ ਨਾਲ। ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਭ ਤੋਂ ਪਹਿਲਾ ਪਾਠ ਹੀ ਹੁਕਮ ਰਜ਼ਾਈ ਦਾ ਸਾਹਿਬ ਨੇ ਪੜ੍ਹਾਇਆ, ਸਭ ਤੋਂ ਪਹਿਲਾਂ ਜਪਜੀ ਸਾਹਿਬ ਅੰਦਰ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਇਹ ਸਭ ਤੋਂ ਪਹਿਲਾ ਸਵਾਲ ਹੈ ਬਾਣੀ ਦਾ। ਤੇ ਮੈਂ ਬੇਨਤੀ ਕਰਾਂ, ਕੋਈ ਹਿੰਦੂ ਵੀਰ ਮੰਦਰ ਵਿੱਚ ਜਾਂਦਾ ਹੈ, ਹੇ ਭਗਵਾਨ ਮੈਨੂੰ ਸਵਰਗ ਮਿਲ ਜਾਏ, ਉਹਦੀ ਮੰਗ ਹੁੰਦੀ ਹੈ। ਮੈਨੂੰ ਬੈਕੁੰਠ ਮਿਲ ਜਾਏ, ਦਈ ਮੈਨੂੰ ਬਹੀਸ਼ਤ ਮਿਲ ਜਾਏ। ਗੁਰੂ ਕਾ ਸਿੱਖ ਗੁਰੂ ਕੋਲ ਆਉਂਦਾ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇੱਥੇ ਹੁੰਦਾ ਹੈ ਮੇਰੇ ਮਾਲਕ ਵਾਹਿਗੁਰੂ, ਆ ਜਿਹੜਾ ਹੁਕਮ ਰਜਾਈ ਦਾ ਮਾਰਗ ਹੈ, ਇਹਦੇ ਤੇ ਚੱਲਣ ਦੀ ਮੈਨੂੰ ਪ੍ਰੇਰਣਾ ਬਖਸ਼ਿਸ਼ ਕਰ, ਮੈਂ ਤੁਰ ਸਕਾਂ ਹੁਕਮ ਰਜਾ ਦੇ ਮਾਰਗ ਤੇ। ਜੋ ਹੋ ਰਿਹਾ ਹੈ ਮੈਨੂੰ ਭਾ ਜਾਏ। ਬਦਲਣ ਦੀ ਸਮਰੱਥਾ ਨਹੀਂ ਹੈ ਸਾਡੇ ਕਿਸੇ ਕੋਲ।
ਜਨਮ, ਮਰਨ, ਸੁੱਖ, ਦੁੱਖ, ਰੋਗ ਬਦਲ ਨਹੀਂ ਸਕਦੇ। ਕੋਈ ਕਹੇ, ਕੋਈ ਡਾਕਟਰ ਕਹੇ ਵੀ ਮੈਂ ਜੀਵਨ ਚੋਂ ਬਾਹਰ ਕੱਢ ਦਊਂਗਾ, ਨਹੀਂ। ਇਹ ਤੇ ਵਰਤਣਾ ਹੈ ਸਾਡੇ ਸਮਾਜ ਵਿੱਚ, ਸਾਡੇ ਜੀਵਨ ਦੇ ਅੰਦਰ। ਤੇ ਗੁਰਦੇਵ ਜੀ ਕਹਿੰਦੇ ਵੇਖੀ ਜੇ, ਕਿਉਂਕਿ ਬਾਣੀ ਬੜਾ ਸੋਹਣਾ ਸਾਨੂੰ ਗਿਆਨ ਸੇਧ ਬਖਸ਼ਦੀ ਹੈ। ਜਦੋਂ ਸਾਡੇ ਤੇ ਕੋਈ ਦੁੱਖ ਮੁਸੀਬਤ ਆਉਂਦੀ ਹੈ, ਸਾਨੂੰ ਲੱਗਦਾ ਵੀ ਸਾਡੇ ਤੇ ਹੀ ਆਈ। ਨਹੀਂ, ਸਤਿਗੁਰ ਕਹਿੰਦੇ ਜਦੋਂ ਜੀਵਨ 'ਚ ਦੁੱਖ ਮੁਸੀਬਤ ਆਏ ਤੇ ਵੇਖ ਲਿਓ ਵੀ ਕੀ ਇਕੱਲੀ ਤੁਹਾਡੇ ਤੇ ਆਈ ਹੈ? ਨਹੀਂ, ਪਹਿਲੋਂ ਬਹੁਤ ਲੋਕਾਂ ਤੇ ਆਈ ਸੀ, ਅੱਗੇ ਵੀ ਕਈਆਂ ਤੇ ਆਏਗੀ। ਕੋਈ ਰੋਗ ਆਇਆ, ਕੋਈ ਦੁੱਖ ਆਇਆ, ਕੋਈ ਜੀਵਨ 'ਚ ਉਤਰਾਅ ਚੜ੍ਹਾਅ ਵਾਪਰਿਆ। ਇਹ ਮਨੁੱਖੀ ਇਤਿਹਾਸ ਪੜ੍ਹ ਕੇ ਵੇਖੀਏ, ਨਿਰੰਤਰ ਚੱਲ ਰਿਹਾ ਹੈ ਸਭ ਕੁਝ। ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਪਹਿਲੋਂ ਤੇ ਮੈਂ ਘਬਰਾਇਆ ਸਾਂ ਵੀ ਦੁੱਖ ਆ ਗਿਆ, ਘਬਰਾਹਟ ਜ਼ਰੂਰ ਹੁੰਦੀ ਹੈ, ਚਿੰਤਾ ਜ਼ਰੂਰ ਹੁੰਦੀ ਹੈ, ਪਰ ਜਦੋਂ ਮੈਂ ਉੱਚਾ ਚੜ੍ਹਿਆ, ਸੁਰਤ ਨੂੰ ਉੱਚੀ ਕੀਤਾ, ਬੰਦਗੀ ਨਾਲ, ਮਾਲਕ ਦੀ ਰਜ਼ਾ ਨਾਲ ਜੁੜਿਆ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇ ਜਗ, ਉੱਚੈ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅਗ। ਸੁਰ ਹੁਣ ਵੇਖਿਆ ਵੀ ਨਹੀਂ ਫਰੀਦਾ, ਤੇਰੇ ਇਕੱਲੇ ਨਾਲ ਨਹੀਂ ਗੁਜ਼ਰੀ, ਤੇਰੇ ਇਕੱਲੇ ਨਾਲ ਨਹੀਂ ਵਾਪਰਿਆ, ਇਹ ਤੇ ਸਭਨਾਂ ਦੇ ਨਾਲ ਵਾਪਰਦਾ ਪਿਆ। ਜਿਹਨੂੰ ਸਾਹਿਬ ਜੀ ਕਹਿੰਦੇ ਬਾਲੀ ਰੋਵੈ ਨਾਹੀ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਬੜਾ ਵਿਆਪਕ ਹੈ ਦੁੱਖ। ਪਰ ਸਾਹਿਬ ਜੀ ਕਹਿੰਦੇ ਜੇ ਤੂੰ ਇਹਦੇ ਤੋਂ ਬਚਣਾ ਚਾਹੁੰਦਾ, ਬਚ ਉਹ ਹੀ ਸਕਿਆ, ਸੁਰਤ ਉਹਦੀ ਹੀ ਉੱਚੀ ਚੁੱਕੀ ਗਈ ਜਿਹੜਾ ਮਾਲਕ ਦੇ ਭਾਣੇ ਨਾਲ, ਰਜ਼ਾ ਨਾਲ ਸਹਿਮਤ ਹੋ ਗਿਆ, ਉਹਨੇ ਕਬੂਲ ਕਰ ਲਿਆ। ਜਨਮ ਕਬੂਲ ਕੀਤਾ, ਮਰਨ ਵੀ ਕਬੂਲ ਕਰ ਲਿਆ, ਸੁੱਖ ਕਬੂਲ ਕੀਤਾ, ਦੁੱਖ ਵੀ ਕਬੂਲ ਕਰ ਲਿਆ। ਉਹਨੂੰ ਪਤਾ ਲੱਗ ਗਿਆ ਜੇ ਜ਼ਿੰਦਗੀ ਹੈ ਨਾ, ਇਹ ਉਤਰਾਅ ਚੜ੍ਹਾਅ ਹੋਣੇ ਹੀ ਨੇ। ਤੁਸੀਂ ਕਦੇ ਚੈੱਕਅਪ ਵਾਸਤੇ ਜਾਂਦੇ ਹੋ ਜਾਂ ਹੌਸਪੀਟਲ ਗਏ ਹੋਵੋਗੇ, ਜਿਹੜਾ ਬੰਦਾ ਜਿਉਂਦਾ ਹੈ ਉਹਦੀ ਪਲਸ ਉੱਪਰ ਨਿੱਤਰ ਚੱਲਦੀ ਹੈ, ਉਹ ਚੱਲਦਾ ਹੈ ਜੀਵਨ ਦੀ ਰੋਂ। ਤੇ ਜਿਹਦਾ ਬੰਦਾ ਮੁਰਦਾ ਹੋ ਜਾਂਦਾ ਉਹ ਫਿਰ ਲਾਈਨ ਸਿੱਧੀ ਹੋ ਜਾਂਦੀ। ਉੱਥੇ ਵੀ ਸਾਨੂੰ ਸੇਧ ਮਿਲ ਜਾਂਦੀ ਹੈ ਮਨਾ, ਜੇ ਸਵਾਸ ਚੱਲ ਰਹੇ ਨੇ ਉਤਰਾਅ ਠਾ ਇਹ ਚੱਲਦਾ ਰਹਿਣਾ, ਚੱਲਦਾ ਰਹਿਣਾ, ਜ਼ਿੰਦਗੀ ਹੈ ਹੀ ਇਹ। ਇਸ ਸੰਸਾਰ ਦਾ ਨਿਯਮ ਹੀ ਇਸੇ ਤਰ੍ਹਾਂ ਦਾ ਹੈ।
ਸਾਹਿਬ ਗੁਰੂ ਤੇਗ ਬਹਾਦਰ ਸਤਿਗੁਰ ਕਹਿੰਦੇ ਅਣਹੋਣੀ ਨਾ ਕਹੀਂ। ਗੁਰੂ ਦੇ ਸ਼ਬਦਕੋਸ਼ ਵਿੱਚ ਅਣਹੋਣੀ ਸ਼ਬਦ ਨਹੀਂ ਹੈ। ਵਾਹਿਗੁਰੂ ਜੋ ਤੁਧ ਭਾਵੈ ਸਾਈ ਭਲੀ ਕਾਰ। ਵਰਤ ਹੀ ਰਿਹਾ, ਤੈਨੂੰ ਭਾਇਆ ਸੀ, ਨਾ ਭਾਇਆ ਹੁੰਦਾ ਕਿੱਥੇ ਵਰਤਣਾ ਸੀ। ਵਰਤ ਹੀ ਰਿਹਾ ਜੋ ਤੈਨੂੰ ਭਾ ਗਿਆ। ਭਲਾ ਹੈ, ਚੰਗਾ ਤੇ ਜੀਵਨ ਵੀ ਉਹਦਾ ਬਹੁਤ ਭਲਾ, ਉੱਚਾ, ਚੰਗਾ ਹੋ ਜਾਂਦਾ ਹੈ ਜਿਹੜਾ ਭਾਣੇ ਨੂੰ, ਹੁਕਮ ਨੂੰ, ਹੋ ਰਹੇ ਨੂੰ ਕਬੂਲ ਕਰ ਲੈਂਦਾ। ਬਹੁਤ ਚੰਗਾ ਵਡਭਾਗੀ ਜੀਵਨ ਹੋ ਗਿਆ ਜਿਹੜਾ ਗੁਰੂ ਨਾਲ, ਰੱਬ ਨਾਲ ਸਹਿਮਤ ਹੈ, ਉਹ ਰੱਬ ਦਾ ਪਿਆਰਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਇਸ ਸਾਡੇ ਜੀਵਨ 'ਚ ਇੱਕ ਬੜੀ ਵੱਡੀ ਸਾਡੇ ਨਜ਼ਰ ਨਾਲ ਘਟਨਾ ਵਾਪਰਦੀ ਹੈ, ਜਿਹਨੂੰ ਆਪਾਂ ਅਕਾਲ ਚਲਾਣਾ ਕਹਿ ਦਿੰਦੇ। ਵੈਸੇ ਵੀ ਤੇ ਗੁਰੂ ਨੇ ਬੜੀ ਕਿਰਪਾ ਕੀਤੀ। ਇੱਕ ਸਿੱਖ ਭੱਜਾ ਭੱਜਾ ਆਇਆ, ਸਤਿਗੁਰੂ ਧੰਨ ਸਾਹਿਬ ਜੀ ਕਹਿੰਦੇ ਕੀ ਹੋਇਆ? ਸਤਿਗੁਰੂ ਮਰ ਗਿਆ ਸਿੱਖ। ਧੰਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਭਾਈ, ਜੇ ਮੇਰਾ ਸਿੱਖ ਹੈ ਇਹ ਨਹੀਂ ਕਹਿਣਾ ਮਰ ਗਿਆ, ਇਹ ਕਹਿਣਾ ਅਕਾਲ ਚਲਾਣਾ ਕਰ ਗਿਆ। ਕਾਲ ਕੋਲ ਨਹੀਂ ਗਿਆ, ਜਮ ਕੋਲ ਨਹੀਂ ਗਿਆ, ਅਕਾਲ ਚਲਾਣਾ ਕਰ ਗਏ। ਗੁਰੂ ਦਾ ਸਿੱਖ ਕਾਲ ਚੋਂ ਨਿਕਲ ਕੇ ਅਕਾਲ ਵੱਲ ਚਲਾਣਾ ਕਰ ਜਾਂਦਾ। ਜਿਹਦੇ ਕੋਲ ਇਹ ਮੱਤ ਸੀ ਗੁਰੂ ਵਾਲੀ, ਸਮਝ ਸੀ ਗੁਰੂ ਵਾਲੀ, ਵਰਤਣਾ ਤੇ ਹੈ ਹੀ ਹੈ ਗੁਰਮੁਖ, ਨਹੀਂ ਰੋਕਿਆ ਜਾ ਸਕਦਾ। ਭਾਵੇਂ ਸਾਡੀ ਚੁਆਇਸ ਹੁੰਦੀ ਹੈ ਆ ਹੋ ਜਾਏ ਆ ਨਾ ਹੋਏ, ਸੰਜੋਗ ਹੋਏ ਵਿਜੋਗ ਨਾ ਹੋਏ, ਤੰਦਰੁਸਤੀ ਹੋਏ ਰੋਗ ਨਾ ਹੋਏ, ਸੁੱਖ ਹੋਣ ਦੁੱਖ ਨਾ ਹੋਣ, ਪਰ ਜ਼ਿੰਦਗੀ ਤੇ ਇੱਕ ਪੈਕੇਜ ਹੈ ਪੂਰਾ ਮੁਕੰਮਲ, ਇਹਦੇ 'ਚ ਸਭ ਕੁਝ ਮਿਲਦਾ। ਇਹ ਨਹੀਂ ਹੋ ਸਕਦਾ ਸਾਹਿਬ ਜੀ ਕਹਿੰਦੇ ਆ ਹੋਏ ਨਾ। ਜੇ ਜੀਵਨ ਜੀਣਾ ਸਭ ਨੂੰ ਸਵੀਕਾਰ ਕਰਕੇ ਤੂੰ ਜੀਵਨ ਜੀ ਸਕਦਾ। ਫਿਰ ਤੈਨੂੰ ਜੀਵਨ ਦੇ ਮਾਲਕ ਵੱਲੋਂ ਬਖਸ਼ੇ ਹੋਏ ਇਹ ਸੋਹਣੇ ਅਵਸਰ ਦਾ ਮਨੋਰਥ ਲੱਭ ਜਾਣਾ, ਪਤਾ ਲੱਗ ਜਾਣਾ ਤੈਨੂੰ ਜੇ ਤੂੰ ਝਾਤ ਮਾਰੇਂਗਾ ਆਪਣੇ ਜੀਵਨ 'ਚ। ਕਿਉਂਕਿ ਜੋ ਕੁਝ ਵਰਤ ਰਿਹਾ ਸਾਂਝੇ ਤੌਰ ਤੇ ਵਰਤ ਰਿਹਾ। ਤੇ ਜਿੱਥੇ ਬਾਣੀ ਨੇ ਕਿਹਾ ਵੀ ਦੇਖੋ ਜੇ ਸਮਝ ਆ ਜਾਏ ਸਾਨੂੰ, ਮੈਂ ਤੋਂ ਨਿਕਲ ਕੇ ਤੂੰ ਤੇਰੇ ਵੱਲ ਤੁਰ ਪਈਏ, ਬੜਾ ਚੰਗਾ ਹੈ। ਕਿਉਂਕਿ ਦੁੱਖ ਬਹੁਤੇ ਮੈਂ 'ਚ ਹੀ ਵਰਦੇ ਨੇ। ਜਿਹੜਾ ਤੂੰ ਤੇਰਾ ਜਿਹਨੂੰ ਕਹਿਣਾ ਆ ਗਿਆ ਨਾ, ਉੱਥੇ ਦੁੱਖ ਨਹੀਂ। ਉਹ ਵੀ ਇੱਕ ਸ਼ਹਿਰ 'ਚ ਰਹਿੰਦਾ ਹੈ। ਵੇਖੋ ਆਪਾਂ ਵੀ ਸ਼ਹਿਰ 'ਚ ਰਹਿੰਦੇ ਹਾਂ, ਮੈਡੀਕਲ ਸਹੂਲਤਾਂ ਬੜੀਆਂ, ਸਾਧਨ ਬੜੇ, ਪਰ ਨਾ ਇੱਥੋਂ ਰੋਗ ਮਿਟਣਾ, ਨਾ ਮੌਤ ਮਿਟਣੀ ਹੈ, ਨਾ ਸੋਗ ਮਿਟਣੇ ਨੇ।
ਰੱਬ ਦੇ ਪਿਆਰੇ ਸਰੀਰ 'ਚ ਰਹਿੰਦਿਆਂ ਰਹਿੰਦਿਆਂ, ਠੀਕ ਹੈ ਬਨਾਰਸ ਦੀ ਧਰਤੀ ਤੇ ਭਗਤ ਰਵਿਦਾਸ ਜੀ ਦਾ ਸਰੀਰ ਰਹਿ ਰਿਹਾ, ਸਰੀਰ ਜਿੱਥੇ ਰਹਿ ਰਿਹਾ ਇਹ ਚੀਜ਼ਾਂ ਵਰਤਣੀਆਂ ਨੇ, ਲੋਕਾਂ ਨੇ ਤਾਨੇ ਵੀ ਦੇਣੇ ਨੇ, ਚਮਾਰ ਹੈ ਚਮਾਰ ਹੈ, ਕੋਈ ਗੱਲ ਨਹੀਂ। ਪਰ ਭਗਤ ਜੀ ਕਹਿੰਦੇ ਜਿੱਥੇ ਮੇਰੀ ਸੁਰਤ ਚਲੀ ਗਈ ਉਸ ਅਕਾਲ ਦੀ ਨਗਰੀ 'ਚ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਫਿਕਰ ਕਿਸੇ ਪ੍ਰਕਾਰ ਨਹੀਂ ਤੇ ਥਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਪਾਈ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਆਬਾਦ ਹੈ ਸਦਾ ਉਹ ਸ਼ਹਿਰ, ਬੇਗਮਪੁਰਾ ਹੈ, ਚਿੰਤਾ ਕੋਈ ਨਹੀਂ, ਉਲਾਂਭਾ ਕੋਈ ਨਹੀਂ, ਮੇਰ ਤੇਰ ਕੋਈ ਨਹੀਂ, ਰੋਗ ਸੋਗ ਕੋਈ ਨਹੀਂ। ਕਿਹੜਾ ਸ਼ਹਿਰ ਹੈ? ਉਹ ਸੁਰਤ ਦੀਆਂ ਉਡਾਰੀਆਂ ਜਿਹੜੀਆਂ ਭਗਤਾਂ ਨੇ ਮਾਰੀਆਂ ਨੇ। ਜਿੱਥੇ ਉਸ ਆਨੰਦ ਨੂੰ ਸਰੀਰ 'ਚ ਰਹਿੰਦਿਆਂ ਹੀ ਜਿਹਨਾਂ ਰੱਬ ਦੇ ਪਿਆਰੇ ਭਗਤਾਂ ਨੇ ਮਾਣੇ ਤੇ ਲੱਭ ਗਿਆ ਉਹ ਸ਼ਹਿਰ। ਉਹ ਤੇ ਅਵਸਥਾ ਆਤਮਿਕ ਮੰਡਲ ਦੀ ਹੈ, ਸੁਰਤ ਦੇ ਮੰਡਲ ਦੀ ਹੈ, ਜਿੱਥੇ ਤੇਰਾ ਘਰ ਆਨੰਦ ਵਾਧਾਈ ਤੁਧ ਘਰ। ਲੱਭ ਜਾਂਦਾ ਇੱਕ ਘਰ ਐਸਾ, ਉਹ ਗੁਰੂ ਦਾ ਹੈ, ਉਹ ਮਾਲਕ ਦਾ ਹੈ, ਕਿਉਂਕਿ ਗੁਰੂ ਹੈ ਹੀ ਉੱਥੇ ਜਿੱਥੇ ਰੱਬ ਹੈ, ਤੇ ਜਿੱਥੇ ਰੱਬ ਹੈ ਉਹ ਕੀ ਹੈ? ਰੱਬ ਦੀ ਦਰਗਾਹ ਹੈ। ਰੱਬ ਦੇ ਪਿਆਰਿਆਂ ਨੇ ਲੱਭ ਲਿਆ, ਉਹ ਪਹੁੰਚ ਗਏ ਜਿਹੜੇ ਫਿਰ ਤੇਰੇ ਤੱਕ ਆ ਗਏ, ਤੂੰ ਤੱਕ ਆ ਗਏ, ਤੇਰਾ ਹੈ ਵਾਹਿਗੁਰੂ। ਉੱਥੇ ਉਸ ਜੀਵਨ ਦੇ ਅੰਦਰ ਬੜੀ ਥਿਰਤਾ ਹੈ, ਬੜਾ ਆਨੰਦ ਹੈ, ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਉਹ ਅੱਲਾ ਦੀ ਦਰਗਾਹ ਪ੍ਰਾਪਤ ਕਰ ਲੈਂਦੇ ਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਕਹਿ ਰਹੇ ਨੇ, ਭਾਈ ਕੁਝ ਨਾ ਤੂੰ ਲੜ ਨਾ, ਰੱਬ ਨਾਲ ਸੰਘਰਸ਼ ਨਾ ਕਰ, ਧਰਮ ਇਸ ਵਾਸਤੇ ਨਾ ਰੱਖ ਲਈ ਵੀ ਰੱਬ ਨੇ ਆਹ ਚਾਹੁਣਾ ਤੇ ਮੈਂ ਇੱਦਾਂ ਕਰਕੇ ਆਹ ਕਰਵਾ ਦੇਣਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਵੀ ਆਪਸ਼ਨ ਸਨ। ਸਾਹਿਬ ਜੀ ਕਹਿੰਦੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੋ ਆਵਤ ਲਾਜਾ। ਇਹ ਨਾਟਕ ਚੇਟਕ ਸਾਨੂੰ ਨਹੀਂ ਆਉਂਦੇ, ਠੀਕ ਹੈ ਜੋ ਤੁਸੀਂ ਕਰੋ ਠੀਕ ਹੈ, ਮੈਨੂੰ ਕਬੂਲ ਹੈ। ਨਹੀਂ ਕਿਹਾ ਸਾਹਿਬ ਨੇ, ਕਹਿ ਕਹਿੰਦੇ ਅਜ਼ਮਤ ਕੋਈ ਕਰਾਮਾਤ ਵਿਖਾ ਦੇ, ਸਾਡਾ ਦੀਨ ਕਬੂਲ ਕਰ ਲੈ, ਜਾਂ ਫਿਰ ਇਸ ਸੰਸਾਰ ਤੋਂ ਜਾਣ ਵਾਸਤੇ ਤਿਆਰ ਹੋ ਜਾ। ਗੁਰੂ ਨੇ ਨਹੀਂ ਕਬੂਲ ਕੀਤਾ। ਗੁਰੂ ਨੂੰ ਪਤਾ ਹੈ ਗੁਰੂ ਰੱਬ ਦਾ ਸ਼ਰੀਕ ਨਹੀਂ ਬਣਦਾ ਕਦੇ ਵੀ, ਤੇ ਜਿਹੜੇ ਰੱਬ ਦੇ ਸ਼ਰੀਕ ਬਣੇ ਨੇ ਕਬੂਲ ਨਹੀਂ ਕੀਤੇ, ਭਾਵੇਂ ਗੁਰੂ ਦੇ ਪੁੱਤਰ ਹੀ ਸਨ, ਮਾਫ ਕਰ।
ਭਾਵੇਂ ਬਾਬਾ ਗੁਰਦਿੱਤਾ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡੇ ਭਰਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ, ਪਰ ਕਹਿਤਾ ਜਦੋਂ ਪਤਾ ਲੱਗਾ ਵੀ ਅਜ਼ਮਤ ਵਰਤ ਗਈ, ਅੱਜ ਮਰੀ ਗਊ ਜੀ ਪਈ, ਸਾਹਿਬ ਜੀ ਕਹਿੰਦੇ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਰੱਬ ਦਾ ਸ਼ਰੀਕਾ ਨਹੀਂ, ਗੁਰੂ ਨਾ ਗੁਰੂ ਰੱਬ ਦੇ ਨਾਲ ਸ਼ਰੀਕਾ ਕਰਦਾ ਹੀ ਹੈ ਵੀ ਇੱਕ ਪਾਸੇ ਰੱਬ ਦੀ ਤਾਕਤ ਹੈ, ਇੱਕ ਪਾਸੇ ਕਹੇ ਵੀ ਮੇਰੀ ਵੀ ਤਾਕਤ ਹੈ। ਹਾਂ, ਸਹਿ ਸੁਭਾਏ ਰੱਬ ਦੇ ਪਿਆਰੇ ਦੇ ਜੀਵਨ 'ਚ ਜੋ ਕੁਝ ਵਰਤਦਾ ਰੱਬ ਦਾ ਪਿਆਰਾ ਕਹਿੰਦਾ ਰੱਬ ਦਾ ਵਰਤਿਆ, ਮੇਰਾ ਨਹੀਂ ਵਰਤਿਆ। ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਮੈਨੂੰ ਨਹੀਂ ਪਤਾ, ਭਗਤ ਕਬੀਰ ਜੀ ਕਹਿੰਦੇ ਕਿਉਂ ਲੋਕ ਕਬੀਰ ਕਬੀਰ ਕਰਦੇ ਨੇ, ਪਤਾ ਨਹੀਂ ਰੱਬ ਨੇ ਕੀ ਵਰਤਾਤਾ ਹੋਏਗਾ। ਉਹ ਕ੍ਰੈਡਿਟ ਆਪ ਨਹੀਂ ਲਿਆ ਭਗਤਾਂ ਨੇ। ਤੇ ਜਿਹੜਾ ਸ਼ਰੀਕਾ ਹੈ ਰੱਬ ਦਾ, ਗੁਰੂ ਨੂੰ ਚੰਗਾ ਨਹੀਂ ਲੱਗਦਾ। ਗੁਰੂ ਨੂੰ ਉਹ ਚੰਗੇ ਵੀ ਨਹੀਂ ਲੱਗੇ ਜਿਨ੍ਹਾਂ ਨੇ ਸ਼ਰੀਕਾ ਕੀਤਾ। ਕਿਤੇ ਵੀ ਬਾਣੀ 'ਚ ਸ਼ਰੀਕਾ ਨਹੀਂ ਮਿਲਦਾ ਰੱਬ ਦੇ ਨਾਲ। ਬਸ ਇੱਕ ਓੰਕਾਰ ਤੋਂ ਗੱਲ ਸ਼ੁਰੂ ਕੀਤੀ, ਇੱਕ ਓੰਕਾਰ, ਕੋਈ ਦੂਜਾ ਨਹੀਂ, ਕੋਈ ਹੋਰ ਨਹੀਂ, ਸਭ ਕੁਛ ਆਪੇ ਆਪ ਦੀ ਗੱਲ ਸਾਹਿਬ ਨੇ ਕੀਤੀ ਹੈ। ਤੇ ਸਾਹਿਬ ਜੀ ਕਹਿਣ ਲੱਗੇ ਭਾਈ ਇਹ ਇਹ ਧਰਮ ਦਾ ਮਾਰਗ ਹੈ, ਹੁਕਮ ਰਜ਼ਾਈ ਦਾ ਮਾਰਗ ਹੈ। ਜਿਹੜਾ ਜਿਹੜਾ ਹੁਕਮ 'ਚ ਨਹੀਂ ਚੱਲ ਸਕਿਆ ਉਹ ਭਗਤ ਨਹੀਂ ਹੋ ਸਕਦਾ, ਉਹ ਬੰਦਗੀ ਨਹੀਂ ਕਰ ਸਕਦਾ, ਉਹ ਭਗਤੀ ਨਹੀਂ ਕਰ ਸਕਦਾ, ਉਹ ਧਰਮ ਦੇ ਕਰਮ ਉਹਦੇ ਫਲੀਭੂਤ ਨਹੀਂ ਹੋ ਸਕਦੇ ਜਿਹਨੇ ਕਬੂਲ ਹੀ ਨਹੀਂ ਕੀਤਾ ਜੀਵਨ ਦੇ ਅੰਦਰ। ਤੇ ਸਾਹਿਬ ਜੀ ਕਹਿੰਦੇ ਚਿੰਤਾ ਨਾ ਕਰੋ ਭਾਈ, ਬਸ ਜੋ ਕੁਝ ਵਰਤ ਰਿਹਾ ਉਹਦੇ ਕੋਲੋਂ ਸਮਝ ਲਿਆ ਜਾਏ, ਇਹ ਵਰਤ ਲਿਆ ਜਾਏ ਵੀ ਸਭ ਨਾਲ ਵਰਤਣਾ ਹੈ। ਜੇ ਵਰਤਿਆ ਪੜੋਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਣ। ਕੋਈ ਵਰਤਿਆ ਇਹ ਨਾ ਕਈ ਪੜੋਸੀ ਨਾਲ ਵਰਤਿਆ। ਘਰ 'ਚ ਤਸਵੀਰ ਲੱਗੀ ਹੈ ਦਾਦਾ ਜੀ ਦੀ, ਪੜਦਾਦੇ ਦੀ ਦੀ, ਵੇਖੀ ਤਸਵੀਰ ਤੇ ਨਾਲ ਮਨ ਨੂੰ ਇਹ ਵੀ ਸਮਝਾ ਦੀ, ਬਾਬਾ ਫਰੀਦ ਜੀ ਕਹਿੰਦੇ ਉਹਦੇ ਵੱਲ ਵੇਖ ਕੇ ਇਹ ਵੀ ਤੈਨੂੰ ਗਿਆਨ ਆ ਜੇ, ਮਨਾ ਅੱਜ ਇਹਨਾਂ ਦੀ ਲੱਗੀ ਹੈ, ਕਦੇ ਮੇਰੀ ਵੀ ਤਸਵੀਰ ਲੱਗ ਜਾਣੀ ਹੈ। ਫਰੀਦਾ ਕਿੱਥੇ ਤੈਂਡੇ ਮਾਪਿਆ ਜਿੰਨੀ ਤੂੰ ਜਣਿਓ ਹੈ, ਤੈ ਪਾਸੋਂ ਉਹ ਲੱਦ ਗਏ ਤੂੰ ਅਜੇ ਨਾ ਪਤੀਣੋ, ਤੂੰ ਅਜੇ ਪਤੀਜਦਾ ਨਹੀਂ ਹੈ, ਚਲੇ ਗਏ ਲੱਦ ਗਏ। ਸਮਝ ਹੇ ਭਾਈ, ਹੇ ਬੰਦੇ, ਜਿਹੜਾ ਵਰਤਾਰਾ ਵਰਤ ਰਿਹਾ ਉਹਦੇ ਕੋਲੋਂ ਸਮਝ ਲੈ, ਉਹਦੇ ਕੋਲੋਂ ਬੋਧ ਲੈ, ਜੀਵਨ ਬੜਾ ਹੌਲਾ ਹੋ ਜਾਣਾ, ਸੁਖਦਾਈ ਹੋ ਜਾਣਾ। ਜੋ ਸਤਿਗੁਰੂ ਇਹ ਬਖਸ਼ਿਸ਼ ਕਰਦੇ ਨੇ। ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ। ਅਣਹੋਣੀ ਹੋਣੀ ਨਹੀਂ ਹੈ।
ਜੋ ਹੋਣਾ ਉਹ ਹੋਣਾ, ਜੋ ਨਹੀਂ ਹੋਣਾ ਉਹ ਨਹੀਂ ਹੋਣਾ। ਕਬੀਰ ਜੋ ਮੈਂ ਚਿਤਵੋਂ ਨਾ ਕਰੈ, ਕਿਆ ਮੇਰਾ ਚਿਤਵੈ ਹੋਏ, ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿੱਤ ਨਾ ਹੋਏ। ਹੋਣਾ ਹੀ ਹੈ ਜੋ ਉਹਨੂੰ ਭਾ ਜਾਏ। ਤੇ ਸਾਹਿਬ ਜੀ ਕਹਿੰਦੇ ਇਸ ਵਾਸਤੇ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਮਹਾਤਮਾ ਬੁੱਧ ਜੀ ਕੋਲ ਇੱਕ ਬੀਬੀ ਆਈ ਸੀ, ਵਿਧਵਾ ਸੀ, ਪੁੱਤ ਸੀ ਘਰ 'ਚ। ਅੱਜ ਪੁੱਤ ਚਲਾ ਗਿਆ, ਅੱਜ ਰਿਹਾ ਨਹੀਂ ਉਹ। ਕੋਈ ਗੱਲ ਨਹੀਂ, ਬਹੁਤ ਕੁਝ ਹੋ ਸਕਦਾ। ਅੱਛਾ ਹਾਂ, ਇੱਕ ਕੰਮ ਤੁਸੀਂ ਕਰਨਾ, ਇਹਨੂੰ ਜਿਵਾਉਣ ਦਾ ਕੰਮ ਮੈਂ ਕਰ ਦੇਣਾ। ਦੱਸੋ ਮਹਾਤਮਾ ਜੀ ਕੀ ਕਰਨਾ? ਆ ਲੋਟਾ ਪਿਆ, ਨਗਰ 'ਚ ਜਾ, ਉਸ ਘਰੋਂ ਇਹਦੇ 'ਚ ਪਦਾਰਥ ਪਵਾ ਕੇ ਲਿਆ ਜਿਸ ਘਰ 'ਚ ਕੋਈ ਮੌਤ ਨਹੀਂ ਹੋਈ ਹੋਵੇ। ਕਰ ਸਾਰਾ ਨਗਰ ਫਰੋਲ ਮਾਰਿਆ, ਕੋਈ ਐਸਾ ਘਰ ਨਹੀਂ ਲੱਭਾ ਜਿੱਥੇ ਕਦੇ ਮੌਤ ਨਾ ਹੋਈ ਹੋਵੇ। ਕੋਈ ਦਾਦਾ ਗਿਆ, ਕੋਈ ਦਾਦੀ ਗਈ ਹੈ, ਕੋਈ ਨਾਨਾ ਗਿਆ, ਕੋਈ ਮਾਂ ਗਈ ਹੈ, ਕੋਈ ਪੁੱਤ ਗਿਆ, ਕੋਈ ਧੀ ਗਈ ਹੈ। ਨਾ ਇਹ ਨਾ ਸਮਝ ਤੇਰੇ ਨਾਲ ਹੀ ਹੋਇਆ, ਸਭ ਨਾਲ ਹੀ ਵਾਪਰਦਾ, ਸਭ ਨਾਲ ਵਾਪਰਦਾ, ਤੇਰੇ ਨਾਲ ਥੋੜ੍ਹਾ ਵਰਤਿਆ। ਇਹ ਦਸਤੂਰ ਹੈ ਸਮੇਂ ਦਾ, ਕਾਲ ਦਾ, ਤੇ ਕਾਲ ਦਾ ਅਰਥ ਹੈ ਸਮਾਂ, ਕਾਮੇ ਦਾ, ਕਾਲ ਦਾ, ਤੇ ਕਾਲ ਦਾ ਅਰਥ ਹੈ ਸਮਾਂ, ਕਾਲ ਦਾ ਅਰਥ ਹੈ ਮੌਤ। ਇਹ ਸਮਾਂ ਤੁਰਦਾ ਹੀ ਸਾਨੂੰ ਬਖਸ਼ੀ ਹੈ, ਕਿਹੜੀ? ਸਮੇਂ ਦੀ। ਪਰ ਇਹ ਵੀ ਨਾ ਭੁਲੇਖਾ ਰੱਖੀਏ ਵੀ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਜਾਂ ਜ਼ਿੰਦਗੀ ਸੌ, ਇਹ ਭੁਲੇਖਾ ਕੱਢ ਦਿੱਤਾ ਜਾਏ। ਹਾਂ, ਲਾਹੇ ਦਾ ਉਹੀ ਹੈ ਜਿਹੜਾ ਅਸੀਂ ਸਫਲ ਕਰ ਲਏ, ਜਿਹੜਾ ਜੀਵਨ ਸਫਲ ਹੋ ਗਿਆ, ਜੇ ਜਿਨ੍ਹਾਂ 'ਚ ਕਰਮਾਂ ਦੇ ਸੰਸਕਾਰ ਫੁੱਲਾਂ ਵਰਗੇ ਬੀਜ ਦਿੱਤੇ ਨੇ, ਚੰਗਾ ਬੀਜ ਬੀਜਿਆ ਗਿਆ, ਉਹ ਲਾਹੇ ਦਾ ਹੈ। ਨਹੀਂ ਤੇ ਬਾਕੀ ਸਭ ਕੁਝ ਅਜਾਈਂ ਚਲਾ ਜਾਂਦਾ ਹੈ। ਤੇ ਬੜੇ ਯਤਨ ਕਰਦਾ ਭਾਈ ਵੀਰ ਸਿੰਘ ਜੀ ਕਹਿੰਦੇ, ਰਹੀ ਵਾਸਤੇ ਘੱਤ ਸਮੇਂ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਕਿਵੇ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤ੍ਰਿਖੇ ਆਪਣੇ ਵੇਗ ਟੱਪ ਗਿਆ ਬੰਨੋ ਬੰਨੀ। ਬੜਾ ਤਿੱਖਾ ਹੈ ਸਮਾਂ, ਬੜਾ ਤੇਜ਼ ਚੱਲਦਾ ਹੈ, ਪਤਾ ਹੀ ਨਹੀਂ ਲੱਗਦਾ ਦਾ ਜਾਂਦਾ। ਆ ਬਚਪਨ 'ਚ ਵੇਖਿਓ ਦਿਨ ਮਹੀਨੇ ਵਰਗੂ ਸਾਲ ਲੰਘ ਜਾਂਦਾ।
ਇੰਨੇ ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਜੋ ਦੇਹ ਲੱਧੇ ਗਾਣ ਵੇ, ਗਿਣਤੀ ਦੇ ਜਿਹੜੇ ਦਿਨ ਲੱਧੇ ਸਨ, ਲੱਭੇ ਸਨ ਸਾਨੂੰ, ਗਏ ਲਿਵਾੜ ਲਿਵਾੜ ਛਾਲਾਂ ਮਾਰਦੇ ਚਲੇ ਗਏ। ਕੋਠੇ ਦਾ, ਛੱਤ ਦਾ, ਉਹ ਇੱਕਦਮ ਲੰਘ ਜਾਣਾ ਬਨੇਰਾ। ਇਸੇ ਤਰ੍ਹਾਂ ਜੋ ਦੇਹ ਲੱਧੇ ਗਾਣ, ਜਿਹੜੇ ਜਿਵੇਂ ਜਿਵੇਂ ਮਨ ਫਸਦਾ ਨਾ ਜੰਜਾਲਾਂ 'ਚ, ਸਮਾਂ ਸੁੰਗੜਦਾ ਜਾਂਦਾ, ਛੋਟਾ ਹੁੰਦਾ ਜਾਂਦਾ, ਪਤਾ ਹੀ ਨਹੀਂ ਲੱਗਦਾ ਕਦੋਂ ਲੰਘ ਗਿਆ। ਭਾਈ ਵੀਰ ਸਿੰਘ ਜੀ ਕਹਿੰਦੇ ਬੜੇ ਤਰਲੇ ਲਏ ਸੀ, ਪਰ ਬਦੋ ਬਦੀ ਸਭ ਕੁਝ ਟੱਪ ਗਿਆ, ਗਿਆ ਨਾ ਮੁੜ ਕੇ ਆਉਂਦਾ। ਬਸ ਇਹੀ ਗੱਲ ਸਤਿਗੁਰ ਸਾਡੇ ਤੇ ਬਖਸ਼ਿਸ਼ ਕਰਦੇ ਨੇ। ਭਾਈ ਬੜਾ ਕੀਮਤੀ ਹੈ ਇਹ ਸਵਾਸ, ਇਹ ਸਮਾਂ। ਮਾਲ ਜਨਮ ਕਬੂਲਿਆ ਮੌਤ ਵੀ ਕਬੂਲਣੀ, ਵਾਧਾ ਕਬੂਲਿਆ ਘਾਟਾ ਵੀ ਕਬੂਲਣੀ, ਹਾਸਾ ਕਬੂਲਿਆ ਕੋਈ ਗੱਲ ਨਹੀਂ, ਰੋਣਾ ਵੀ ਕਬੂਲ ਨਹੀਂ। ਇਹ ਮਾਰ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ। ਜੋ ਉਪਜਿਓ ਸੋ ਬਿਨਸ ਹੈ, ਜਿਹੜਾ ਉਪਜਿਆ ਪੱਤਾ ਲੱਗਾ ਰੁੱਖ, ਇਹ ਦਸਤੂਰ ਹੈ ਦੁਨੀਆ ਦਾ। ਸਵਾਸ ਆ ਰਿਹਾ ਹੈ, ਜਾ ਰਿਹਾ ਹੈ, ਪਰ ਕਿੰਨਾ ਕੁ ਸਮਾਂ। ਸਤਿਗੁਰ ਨੇ ਤੇ ਹੀ ਗੱਲ ਕਹੀ, ਭਾਈ ਮਰਦਾਨਿਆਂ ਚੱਲ ਦੱਸ ਨਾ ਤੂੰ ਇੱਕ ਕੀ ਸਤਿਗੁਰੂ ਦਸ ਮਰਦਾਨਿਆਂ ਕਿੰਨੇ ਕੁ ਸਵਾਸਾਂ ਦਾ ਮਾਲਕ ਹੈ ਬੰਦਾ। ਸਤਿਗੁਰੂ ਬੰਦੇ ਦਾ ਤੇ ਪੰਦਰਾਂ ਸਵਾਸ ਤੇ ਲੈ ਹੀ ਜਾਣੇ ਨੇ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਇੱਕ ਦਮ ਦੇ ਜਦੋਂ ਜਨਮ ਤੇ ਸਵਾਸ ਦੀ ਸੀ ਨਾ ਕੱਲੀ, ਬੀਬੀਆਂ ਵੀ ਬੰਦੇ ਵੀ। ਰੱਬ ਦੇ ਪਿਆਰੇ ਨੇ ਵੇਖਿਆ ਅੱਗੇ ਹੋ ਕੇ, ਭਾਈ ਕੀ ਹੋਇਆ? ਉਹ ਘਰ ਦੇ ਜੀ ਕਹਿਣ ਲੱਗੇ, ਬਾਬਾ ਜੀ ਸੱਠ ਸਾਲਾਂ 'ਚ ਹੀ ਚਲਾ ਗਿਆ। ਰੱਬ ਦਾ ਪਿਆਰਾ ਕਹਿਣ ਲੱਗਾ, ਅੱਲਾ ਦਾ ਸ਼ੁਕਰ ਹੈ। ਕਹਿਣ ਲੱਗਾ ਮੈਂ ਹੈਰਾਨ ਹਾਂ, ਤੁਸੀਂ ਕਹਿੰਦੇ ਹੋ ਸੱਠ ਸਾਲ ਦਾ ਹੀ ਚਲਾ ਗਿਆ, ਮੈਂ ਹੈਰਾਨ ਹਾਂ ਮਿੱਟੀ ਦਾ ਪੁਤਲਾ ਸੱਠ ਸਾਲ ਬਣਿਆ ਕਿੱਦਾਂ ਰਹਿ ਸਕਦਾ, ਜੇ ਤੇ ਪਲ ਦੀ ਖਬਰ ਨਹੀਂ ਹੈ। ਹੈਰਾਨੀ ਦੀ ਗੱਲ ਨਹੀਂ। ਕਹਿਣ ਲੱਗਾ ਕਿ ਮਿੱਟੀ ਦਾ ਪੁਤਲਾ ਸੱਠ ਸਾਲ ਰਹਿ ਗਿਆ, ਇਹਦੇ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ। ਕਹਿਣ ਲੱਗਾ ਭਲਿਓ ਉਸ ਖੁਦਾ ਨੂੰ ਉਲਾਂਭੇ ਦੇਣ ਦਿੱਤੇ, ਸ਼ੁਕਰਗੁਜ਼ਾਰ ਹੋ ਹੈ ਬਿਨਸ ਜਾਣਾ। ਬੜਿਆਂ ਨੇ ਜ਼ੋਰ, ਤਾਕਤ, ਅਜਮੈਸ਼। ਹੁਣ ਬੰਦਾ ਇੱਕ ਸਾਧਨ ਵਰਤਦਾ, ਅੱਜ ਕੱਲ੍ਹ ਤੇ ਮੈਡੀਕਲ ਦੇ ਬੜੇ ਸੋਹਣੇ ਸਾਧਨ ਆ ਗਏ। ਠੀਕ ਹੈ, ਰੋਗ ਦਾ ਇਲਾਜ ਹੋਵੇ, ਹੋ ਸਕਦਾ ਰੋਗ ਦਾ ਇਲਾਜ। ਬੜੇ ਪਿਆਰੇ ਬੋਲ, ਧਾਰਮਿਕ ਪੁਰਸ਼ ਵੀ ਸੀ ਲੁਕਮਾਨ ਹਕੀਮ, ਮੁਹੰਮਦ ਸਾਹਿਬ ਤੋਂ ਵੀ ਪਹਿਲੋਂ।
ਅੱਜ ਸਰੀਰ ਦੀ ਅਵਸਥਾ ਇਸ ਤਰ੍ਹਾਂ ਦੀ ਰੋਗਮਈ ਹੋ ਗਈ। ਅੱਜ ਪਿਆ ਨਾਲ ਦੇ ਜਿਹੜੇ ਸਿੱਖਣ ਵਾਲੇ ਦਸਤ ਲੱਗ ਗਏ, ਉਲਟੀ ਦਾ। ਹਕੀਮ ਜੀ, ਤੁਹਾਡੀ ਇਸ ਦਵਾ 'ਚ ਤਾਕਤ ਨਹੀਂ ਹੋ, ਤੁਸੀਂ ਤੇ ਲੁਕਮਾਨ ਹਕੀਮ ਹੋ, ਮੰਨੇ ਪਰਮੰਨੇ ਹੋ, ਪਤਾ ਨਹੀਂ ਕਿੰਨਿਆਂ ਕੁ ਦਾ ਇਲਾਜ ਤੁਸੀਂ ਕਰ ਦਿੱਤਾ ਹੈ, ਪਰ ਇਹ ਦਵਾ ਤੁਹਾਡਾ ਰੋਗ ਕਿਉਂ ਨਹੀਂ ਠੀਕ ਕਰ ਰਹੀ? ਲੁਕਮਾਨ ਨੇ ਪਰ ਮੇਰੀ ਦਵਾ ਮੌਤ ਦਾ ਇਲਾਜ ਨਹੀਂ। ਸਾਹਿਬ ਜੀ ਕਹਿੰਦੇ ਜਿਸ ਕੀ ਲੋ ਐਚ ਦਾ ਫਾਰਮੂਲਾ ਹੈ ਬਾਣੀ 'ਚ, ਹੈਪੀਨੈਸ ਹੈ, ਹੋਲੀਨੈਸ ਹੈ, ਹੈਲਦੀਨੈਸ ਹੈ, ਤੰਦਰੁਸਤ ਰਹੀਏ, ਖੁਸ਼ ਰਹੀਏ, ਨਾਲ ਉਸ ਮਾਲਕ ਜਿਸ ਨੇ ਸਾਨੂੰ ਜੋਤ ਦਿੱਤੀ ਹੈ ਉਹਨੂੰ ਵੀ ਮਾਣਦੇ ਰਹੀਏ। ਪਰ ਜਦੋਂ ਸਾਹਿਬ ਜੀ ਕਹਿੰਦੇ ਉਹਦਾ ਹੁਕਮ ਹੈ ਨਾ, ਜਦੋਂ ਬੈਦਕ ਅਨਕ ਉਪਾਵ ਕਹਾਂ ਲੋ ਭਾਖੀ, ਸਾਹਿਬ ਜੀ ਕਹਿੰਦੇ ਕਿ ਬਿਨ ਨਾਮੈ ਤਨ ਛਾਰ ਬ੍ਰਿਥਾ ਸਭ ਜਾਵੇ। ਸਾਹਿਬ ਜੀ ਕਹਿੰਦੇ ਉਹਦੇ ਤੋਂ ਬਿਨਾਂ ਇਹ ਤਨ ਛਾਰ ਹੈ, ਬ੍ਰਿਥਾ ਹੈ, ਵਿਅਰਥ ਹੀ ਚਲਾ ਜਾਂਦਾ। ਉਹ ਐਵੇਂ ਬੰਦੇ ਨੂੰ ਭੁਲੇਖਾ ਹੁੰਦਾ ਵੀ ਸਾਲ ਦੇ ਤਿੰਨ ਸੌ ਪੈਂਹਠ ਦਿਨ, ਐਵੇਂ ਭੁਲੇਖਾ ਹੁੰਦਾ ਵੀ ਸੌ ਸਾਲ ਹੈ, ਚਾਲੀ ਸਾਲ ਹੈ, ਸਜਾਈ ਹੈ ਜਿੰਨੀ ਵੀ ਹੈ, ਤੇ ਇਹਦੇ 'ਚ ਵਿਅਰਥਤਾ ਹੀ ਨਾ ਕੱਲੀ ਰਹਿ ਜਾਏ। ਆ ਮਿੱਟੀ ਹੈ, ਬੁਲਬੁਲਾ ਕਿੰਨਾ ਸਮਾਂ ਬੁਲਬੁਲਾ ਹੋਏਗਾ, ਆਖਰ ਨੂੰ ਉਹਨੇ ਪਾਣੀ ਬਣ ਹੀ ਜਾਣਾ। ਤਨ ਬਣਿਆ ਖਾਕ ਤੋਂ ਖੁਰਾਕ, ਖੁਰਾਕ ਤੋਂ ਖੂਨ, ਖੂਨ ਤੋਂ ਮਾਸ ਦਾ ਲੋਥੜਾ, ਫਿਰ ਬੱਚਾ, ਫਿਰ ਜਵਾਨ, ਫਿਰ ਬੁੱਢਾ, ਫਿਰ ਅੰਤ ਖੇਹ ਕੀ ਖੇਹ, ਫਿਰ ਉੱਥੇ ਤੱਕ ਸਮਾ ਗਿਆ। ਕਿਸੇ ਪਿਆਰੇ ਫਕੀਰ ਨੇ ਕਿਹਾ, ਵੇਖ ਫਕੀਰਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਏ ਤੇਰੀ ਨਾ ਏ ਮੇਰੀ, ਅੰਤ ਕਬੀਰ ਧੂਰ ਸਕੇਲ ਖੇ ਜ਼ਰੂਰ, ਲਹਿਰ ਬਣੀ ਹੈ ਸਮੁੰਦਰ ਸਮਾ ਜਾਣੀ ਹੈ। ਪਰੋ ਆਜ ਕੈ ਕਾਲ, ਅੱਜ ਤੇ ਕਲ ਜਾਣਾ ਸਮਾ ਜਾਣਾ। ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੁਚੇਤ ਕਰਦੇ ਨੇ। ਵੇਖੋ, ਇੱਕ ਫਰਨੀਚਰ ਵਿੱਚ ਲੱਕੜ ਹੈ, ਜੇ ਉਹਦੇ ਚੋਂ ਆਪਾਂ ਫਰਨੀਚਰ ਕੱਢ ਲੱਕੜ ਕੱਢ ਲਈਏ ਫਿਰ ਫਰਨੀਚਰ ਨਹੀਂ ਰਹਿ ਜਾਣੀ। ਆ ਜੀਵਨ ਵਿੱਚ ਮਾਲਕ ਹੈ, ਉਹਦੀ ਸੱਤਾ ਹੈ, ਉਹ ਨਿਕਲ ਜਾਏ ਫਿਰ ਇਹ ਨਹੀਂ ਰਹਿ ਜਾਣਾ। ਸਾਹਿਬ ਜੀ ਕਹਿੰਦੇ ਇਸ ਢਾਂਚੇ ਦਾ ਕੀ ਕਰਨਾ, ਇਸ ਕਲਬੂਤ ਦਾ ਕੀ ਕੀਤਾ ਜਾਏ?
ਜੋ ਆਦਰਸ਼ ਹੀ ਕੁਝ ਉਸ ਮਾਲਕ ਦੇ ਗੁਣ ਗਾਉਣੇ, ਉਹਦੀ ਸਿਫਤ, ਉਹਦੇ ਭਾਣੇ 'ਚ ਜੁੜਨਾ ਦੀ ਡਿਊਟੀ ਲਾਈ ਹੈ। ਜਿੱਥੇ ਸੇਵਾ ਦੀ ਗੱਲ ਹੈ, ਜਿੱਥੇ ਸਿੱਖ ਅਰਦਾਸ ਕਰਦਾ, ਉਹਨੂੰ ਪਤਾ ਹੁੰਦਾ ਵੀ ਅਸੀਂ ਜੁੜੇ ਹਾਂ ਇੱਕ ਦੂਜੇ। ਜਿੱਥੇ ਭਲਾ ਆਪਣਾ ਮੰਗਿਆ, ਪਹਿਲੋਂ ਦੁਨੀਆ ਦਾ ਭਲਾ ਮੰਗਿਆ ਵੀ ਦੂਜੇ ਦਾ ਭਲਾ ਉਹਦੇ 'ਚ ਸਾਡਾ ਵੀ ਭਲਾ। ਮਾਲਕ ਦੀ ਖਲਕਤ ਉਹਨੂੰ ਸਕਦੇ ਨੇ ਜਿਹਨੇ ਆਪਣੇ ਆਪ ਨੂੰ ਸਵਾਰਿਆ, ਤੇ ਸਵਾਰਨ ਦਾ ਸਭ ਤੋਂ ਸ੍ਰੇਸ਼ਟ ਢੰਗ ਹੈ, ਸਾਹਿਬ ਜੀ ਕਹਿੰਦੇ, ਉਹਦੇ ਨਾਲ ਰਾਜੀ ਰਹਿਣਾ। ਇਹ ਨਾ ਕਹੀਂ ਆਹ ਕਿਉਂ ਹੋ, ਮੈਨੂੰ ਚੰਗਾ ਲੱਗਦਾ ਜੋ ਤੈਨੂੰ ਪਾਇਆ। ਉਹਦੀ ਸਿਫਤ ਨਾਲ ਸਾਹਿਬ ਜੀ ਕਹਿੰਦੇ ਜੁੜੇ ਰਹਿਣਾ। ਛਾਡ ਸਗਲ ਜੰਜਾਲ, ਬਾਕੀ ਜੰ ਤਨ ਲੋੜਾਂ ਦਾ ਗੁਲਾਮ ਹੈ। ਝੂਠ, ਫਰੇਬ, ਠੱਗੀ, ਨਿੰਦਾ, ਚੋਰੀ ਕਿੱਥੇ ਚੱਲਦੀ ਹੈ? ਨਹੀਂ, ਜਿਹਦੇ ਕਰਕੇ ਤੂੰ ਜੰਜਾਲ 'ਚ ਫਸ ਰਿਹਾ ਹੈ, ਉਪਜਿਆ ਹੈ, ਉਹਨੇ ਬਿਨਸ ਜਾਣਾ ਹੈ। ਇਸ ਵਾਸਤੇ ਜੀਵਨ ਅਜਾਈਂ ਨਾ ਗਵਾ ਲਈਂ, ਮਾਲਕ ਦੇ ਗੁਣਾਂ ਦੇ ਨਾਲ ਸਦਾ ਜੁੜਿਆ ਰਹੀਂ। ਜੇ ਤੇਰੇ 'ਚ ਮਾਲਕ ਦੀ ਜੋਤ ਹੈ, ਉਹਦੀ ਖੁਸ਼ਬੂ ਵੀ ਤੇਰੇ ਸੁਭਾਅ ਕਰਨ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਵਾਹਿਗੁਰੂ ਵਾਹ।